ਰੂਹ ਰੱਬ ਦੀ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਮਾਲਕ ਸਾਰਿਆਂ ਨੂੰ ਚੜ੍ਹਦੀਆਂ ਕਲਾ 'ਚ ਰੱਖੇ, ਸਰਬੱਤ ਦਾ ਭਲਾ ਕਰੇ ਤੇ ਭਲਾਈ ਕਰਾਵੇ, ਚੜ੍ਹਦੀਆਂ ਕਲਾ ਬਖਸ਼ੇ। ਜਿੰਨੇ ਵੀ ਨਵੇਂ ਪੁਰਾਣੇ ਸੱਜਣ ਆਪਣੇ ਚੈਨਲ ਦੇ ਨਾਲ ਜੁੜੇ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿੰਨੀ ਵੀ ਨਵੀਂ ਪੁਰਾਣੀ ਸੰਗਤ ਆਪਣੇ ਚੈਨਲ ਨਾਲ ਜੁੜੀ ਹੈ, ਮਾਲਕ ਸਾਰਿਆਂ ਦਾ ਭਲਾ ਕਰੇ, ਭਲਾਈ ਕਰਾਵੇ। ਇੱਕ ਥੋੜ੍ਹੀ ਜਿਹੀ ਦਿੱਕਤ ਆ ਰਹੀ ਹੈ ਵੀਰੇ, ਆਪਣੀ ਕੋਈ ਵੀਡੀਓ ਨੂੰ ਬਾਹਲਾ ਤੁਸੀਂ ਸ਼ੇਅਰ ਨਹੀਂ ਕਰਦੇ ਪਏ। ਜਿਹੜੀ ਕੋਈ ਵੀਡੀਓ ਪਾਉਣੇ ਆ, ਫਿਰ ਹੌਸਲਾ ਜਿਹਾ ਟੁੱਟ ਜਾਂਦਾ, ਅਗਾਂਹ ਵੀਡੀਓ ਪਾਉਣ ਨੂੰ ਜੀਅ ਨਹੀਂ ਕਰਦਾ। ਅੱਜ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਇਹ ਆਸਣ ਦਾ ਜਾਪ। ਆਪਾਂ ਕਿਸੇ ਵੀ ਤਰ੍ਹਾਂ ਦਾ ਘਰ ਵਿੱਚ ਪਾਠ ਕਰਦੇ ਹਾਂ, ਪੂਜਾ ਕਰਦੇ ਹਾਂ, ਆਪਾਂ ਕਹਿ ਦਿੰਦੇ ਹਾਂ, ਜ਼ਰੂਰੀ ਨਹੀਂ ਇਹ 'ਚ ਬਈ ਗੱਦੀ ਹੋਣੀ ਚਾਹੀਦੀ ਆਪਣੇ ਘਰੇ। ਜਿਨ੍ਹਾਂ ਦੇ ਤਾਂ ਗੱਦੀ ਆ, ਉਹਨਾਂ ਨੂੰ ਤਾਂ ਉਹਨਾਂ ਦੇ ਗੁਰੂ ਵੱਲੋਂ ਜਾਪ ਮਿਲਿਆ ਹੁੰਦਾ। ਜਿਹੜਾ ਪੂਰਨ ਗੁਰੂ ਆ, ਉਹ ਆਪਣੇ ਬੱਚਿਆਂ ਨੂੰ, ਆਪਦੇ ਚੇਲਿਆਂ ਨੂੰ, ਆਪਦੇ ਸ਼ਾਗਿਰਦਾਂ ਨੂੰ ਉਹ ਜਾਪ ਜ਼ਰੂਰ ਕਰਾਉਂਦਾ ਹੁੰਦਾ, ਕਿਉਂਕਿ ਸਟਾਰਟਿੰਗ ਹੀ ਗੱਦੀ ਦੀ ਇਸ ਤੋਂ ਹੁੰਦੀ ਹੈ, ਸਟਾਰਟਿੰਗ ਹੀ ਇਹ ਤੋਂ ਹੁੰਦੀ ਹੈ। ਜਿਹੜਾ ਵੀ ਇਲਮ ਦੀ ਲਾਈਨ 'ਚ ਪੈਂਦੇ ਹਾਂ ਜਾਂ ਆਪਾਂ ਵੈਸੇ ਕੋਈ ਜਾਪ ਕਰਦੇ ਹਾਂ ਨਾ, ਫਿਰ ਇਹਦਾ ਫਲ ਆ ਜਿਹੜਾ ਦੂਣਾ ਚੌਣਾ ਉਹ ਮਿਲਦਾ ਆਪਾਂ ਨੂੰ, ਜਦੋਂ ਆਪਾਂ ਜਾਪ ਕਰਕੇ ਬਹਿੰਦੇ ਹਾਂ। ਜਾਪ ਕਈਆਂ ਬੰਨਿਆਂ ਦੇ ਆਸਣ ਦੇ, ਇੱਕ ਬਾਬਾ ਬਾਲਕ ਨਾਥ ਜੀ ਦਾ ਜਾਪ ਹੁੰਦਾ, ਇੱਕ ਗੁਰੂ ਨਾਨਕ ਦੇਵ ਜੀ ਦਾ ਹੁੰਦਾ। ਚਾਰ ਪੰਜ ਤਰ੍ਹਾਂ ਦੇ ਜਾਪ ਆਪਣੇ ਕੋਲੇ ਆ ਜਿਹੜੇ ਆਸਣ ਦੇ ਹੈਗੇ ਆ। ਤੁਹਾਨੂੰ ਅੱਜ ਉਹਦੇ ਵਿੱਚੋਂ ਇੱਕ ਜਾਪ ਦੇਣ ਜਾ ਰਹੇ ਹਾਂ। ਆਪਾਂ ਬੇਸ਼ੱਕ ਦੀ ਵਾਹਿਗੁਰੂ ਵਾਹਿਗੁਰੂ ਹੀ ਕਰਨਾ ਬਹਿ ਕੇ, ਜਾਂ ਅੱਲਾਹੂ ਅੱਲਾਹੂ ਕਰਦੇ ਹਾਂ ਜਾਂ ਰਾਮ ਰਾਮ ਕਰਦੇ ਹਾਂ। ਉਸ ਤੋਂ ਪਹਿਲਾਂ ਇਹਦੀ ਇੱਕ ਮਰਿਆਦਾ ਹੁੰਦੀ ਹੈ। ਆਪਾਂ ਜਾਪ ਕਰਨ ਤੋਂ ਪਹਿਲਾਂ ਇੱਕ ਥਾਂ 'ਤੇ ਆਪਾਂ ਬਹਿ ਕੇ ਆਪਦਾ, ਜਿੱਥੇ ਵੀ ਆਪਾਂ ਬਹਿ ਕੇ ਆਪਦਾ ਕੋਈ ਜਾਪ ਪਾਠ ਕਰਦੇ ਹਾਂ, ਉਹ ਇੱਕ ਆਪਦਾ ਆਸਣ ਜ਼ਰੂਰ ਲਓ, ਕਿਉਂਕਿ ਆਪਾਂ ਕਹਿ ਦਿੰਦੇ ਹਾਂ ਅਸੀਂ ਪਾਠ ਕਰਦੇ ਹਾਂ ਤਾਂ ਵੀ ਦੁਖੀ ਰਹਿੰਦੇ ਹਾਂ। ਉਹਦਾ ਫਲ ਲੈਣ ਵਾਸਤੇ ਆਪਾਂ ਨੂੰ ਕੋਈ ਨਿਯਮ ਹੁੰਦੇ ਆਪਣੇ। ਆਸਣ ਤੁਸੀਂ ਲਾਓ, ਜੇਬ 'ਚ ਵੀ ਆਪਾਂ ਪਾਠ ਪੂਜਾ ਕਰਦੇ ਹਾਂ, ਉਸੇ ਤਰ੍ਹਾਂ ਦਾ ਆਸਣ ਲੱਗ ਜਾਂਦਾ ਹੁੰਦਾ। ਫਿਰ ਤੁਹਾਨੂੰ ਫਲ ਵੀ ਮਿਲੂਗਾ, ਤੁਹਾਡੇ ਕਾਰੋਬਾਰ ਵੀ ਚੱਲਣਗੇ, ਸਾਰਾ ਕੁਛ ਹੀ ਸੈੱਟ ਹੋਊਗਾ। ਅਤੇ ਇਹ ਵੀਡੀਓ ਜਿਹੜੀ ਸਾਰਿਆਂ ਵਾਸਤੇ ਹੀ ਹੈ, ਗੱਦੀ ਵਾਲਿਆਂ ਵਾਸਤੇ ਵੀ, ਜਿਨ੍ਹਾਂ ਕੋਲੇ ਆਸਣ ਦੇ ਜਾਪ ਹੈ ਨਹੀਂ, ਉਹ ਵੀ ਜਦੋਂ ਕੋਈ ਸ਼ਿਲਾ ਸਾਧਨਾ ਕਰਦੇ, ਉਦੋਂ ਬਾਅਦ 'ਚ ਉਹਨਾਂ ਨੂੰ ਉਹ ਚੀਜ਼ ਦਾ ਕੋਈ ਰਿਜ਼ਲਟ ਨਹੀਂ ਮਿਲਦਾ।
ਜਿਹੜੇ ਆਪਣੇ ਘਰ ਦੇ ਵਿੱਚ ਜਾਪ ਕਰਦੇ ਹਾਂ, ਆਪਾਂ ਪਾਠ ਕਰਦੇ ਹਾਂ ਕਿਸੇ ਵੀ ਤਰ੍ਹਾਂ ਦਾ, ਉਹਦਾ ਵੀ ਆਪਾਂ ਨੂੰ ਰਿਜ਼ਲਟ ਨਹੀਂ ਮਿਲਦਾ ਹੁੰਦਾ। ਉਹ ਆਪਾਂ ਨੂੰ ਸਾਰਾ ਕੁਛ ਮਿਲੂਗਾ ਜਦੋਂ ਆਪਾਂ ਕੋਈ ਵੀ ਜਾਪ ਕਰਨਾ, ਪਾਠ ਕਰਨਾ, ਉਦੋਂ ਪਹਿਲਾਂ ਆਪਾਂ ਇਹਨੂੰ ਸਿੱਧ ਕਰਕੇ ਜਾਪ ਨੂੰ ਆਸਣ 'ਤੇ ਬਹਿ ਕੇ ਇਹ ਆਪਾਂ ਜਾਪ ਸਿੱਧ ਕਰਨਾ, ਨਾਲੇ ਆਪਣਾ ਆਸਣ ਸ਼ੁੱਧ ਹੋ ਜਾਊਗਾ, ਨਾਲੇ ਆਪਣਾ ਜਿਹੜਾ ਪਾਠ ਆ, ਜਿਹੜਾ ਤੁਹਾਨੂੰ ਜਾਪ ਦੱਸਣ ਲੱਗੇ ਆ, ਨਾਲੇ ਆਪਣਾ ਉਹ ਕੰਮ ਕਰਨ ਲੱਗ ਜੂਗਾ। ਜੇ ਕਿਸੇ ਵੀਰ ਨੂੰ ਕੋਈ ਸਮਝ ਨਾ ਆਵੇ, ਆਪਾਂ ਬੋਲ ਕੇ ਪਾਉਣੇ ਆ ਤੁਹਾਨੂੰ। ਜੇ ਸਮਝ ਨਾ ਆਵੇ, ਪਹਿਲੀ ਗੱਲ ਤਾਂ ਸਮਝ ਆਊਗੀ, ਜੇ ਨਾ ਆਈ ਤਾਂ ਤੁਸੀਂ ਮੈਨੂੰ ਪੁੱਛ ਸਕਦੇ ਹੋ WhatsApp 'ਤੇ ਮੈਸੇਜ ਕਰਕੇ। ਤੁਸੀਂ ਹੁਣ ਧਿਆਨ ਨਾਲ ਸੁਣਨਾ, ਧਿਆਨ ਨਾਲ ਸਮਝ ਲੈਣਾ ਮੰਤਰ ਦੇ ਜੋ ਬੋਲ। ਹੇਠਾਂ ਧਰਤੀ ਉੱਪਰ ਆਕਾਸ਼, ਦੇਹ ਪ੍ਰਾਣ ਗੁਰੂ ਕੇ ਪਾਸ। ਆਸਣ ਬੈਠੇ ਵਿਸ਼ਨੂੰ ਬ੍ਰਹਮਾ ਮਹੇਸ਼, ਆਸਣ ਬੈਠੇ ਗੁਰੂ ਗੋਪਾਲਾ, ਆਸਣ ਬੈਠੇ ਸ਼੍ਰੀ ਚੰਦ ਬਾਲਾ। ਆਸਣ ਬੈਠੇ ਪੀਰ ਫਕੀਰ, ਜਿਨ੍ਹਾਂ ਬੈਠ ਕੇ ਜਪਿਆ ਜਾਪ। ਜੋ ਨਾ ਜਾਣੇ ਆਸਣ ਦਾ ਜਾਪ, ਉਸ ਦੇ ਮੁਖ ਲੱਗਿਆ ਪਾਪ। ਜੋ ਜਾਣੇ ਆਸਣ ਦਾ ਜਾਪ, ਉਸ ਦੇ ਮਿਟ ਜਾਂਦੇ ਜਨਮ ਜਨਮ ਦੇ ਪਾਪ। ਸ਼੍ਰੀ ਰਾਮਚੰਦਰ ਦੀ ਦੋਹੀ, ਉਸ ਦੇ ਅੱਗੇ ਨਾ ਟਿਕੇ ਕੋਈ, ਉਸ ਦੇ ਅੱਗੇ ਟਿਕੇ ਨਾ ਕੋਈ। ਇਹ ਵੀਰੇ ਆਸਣ ਦਾ ਜਾਪ ਆ। ਜੇ ਕਿਸੇ ਨੂੰ ਸਮਝ ਨਾ ਆਈ ਹੋਵੇ, ਤੁਸੀਂ ਇਹਨੂੰ ਵੀਡੀਓ ਨੂੰ ਵਾਰੀ ਵਾਰੀ ਸੁਣ ਲਿਓ, ਇੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਇੱਕ ਆਪਾਂ ਚੈਨਲ ਹੋਰ ਬਣਾਉਣ ਜਾ ਰਹੇ ਹਾਂ, ਉਹਦਾ ਤੁਹਾਨੂੰ ਲਿੰਕ ਸ਼ੇਅਰ ਕਰਾਂਗੇ। ਉਹ ਚੈਨਲ ਤੁਸੀਂ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਉਹ 'ਤੇ ਆਪਾਂ ਲਿਖ ਕੇ ਕਲਾਮਾਂ ਪਾਇਆ ਕਰਾਂਗੇ। ਉਹ 'ਤੇ ਇੱਕ ਵਾਢਿਓ ਆਪਾਂ ਪ੍ਰੋਪਰ ਗੱਦੀ ਚਲਾਉਣ ਤੋਂ ਸਾਰਾ ਕੁਛ ਕਰਨ ਤੱਕ ਜਿੰਨਾ ਵੀ ਇਲਮ ਆਪਣੇ ਕੋਲ ਹੈਗਾ, ਹਰੇਕ ਚੀਜ਼ ਪਾਵਾਂਗੇ। ਤੁਸੀਂ ਉਹ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰਨਾ। ਉਹਦਾ ਲਿੰਕ ਇੱਕ ਦੋ ਦਿਨਾਂ 'ਚ ਤੁਹਾਡੇ ਤੱਕ ਸ਼ੇਅਰ ਕਰਾਂਗੇ ਅਤੇ ਉਹ 'ਤੇ ਆਪਾਂ ਲਿਖ ਕੇ ਪਾਇਆ ਕਰਾਂਗੇ। ਜੇ ਕਿਸੇ ਵੀਰ ਨੇ ਇਹਦੀ ਆਪਣੇ ਤੋਂ ਵਿਧੀ ਪੁੱਛਣੀ ਹੋਈ, ਆਪਾਂ ਨੂੰ WhatsApp 'ਤੇ ਮੈਸੇਜ ਕਰਕੇ ਪੁੱਛ ਸਕਦਾ। ਚਲੋ, ਮਾਲਕ ਸਾਰਿਆਂ ਨੂੰ ਚੜ੍ਹਦੀਆਂ ਕਲਾ 'ਚ ਰੱਖੇ।